ਜੋ ਹਰਿ ਕਾ ਪਿਆਰਾ। ਬਾਬਾ ਜੀ ਕੌਣ ਨੇ? ਬਾਬਾ ਦੀਪ ਸਿੰਘ ਕੌਣ ਨੇ? ਜੋ ਹਰਿ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਜੋ ਹਰਿ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਜੋ ਹਰਿ ਕਾ ਪਿਆਰਾ। ਜੋ ਹਰਿ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਹੋਰ ਕੇਤੀ ਝਖ ਝਖ ਆਵੇ ਜਾਵੇ। ਜੋ ਹਰਿ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਜੋ ਹਰਿ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਜੋ ਹਰਿ ਕਾ
ਪਿਆਰਾ।
ਜਾਂ ਆਪ ਕਿਰਪਾਲ ਹੋਵੇ ਹਰ ਸੁਆਮੀ, ਤਾਂ ਆਪਣਾ ਨਾਮ ਹਰਿ ਆਪ ਜਪਾਵੇ। ਜਾਂ ਆਪ ਕਿਰਪਾਲ ਹੋਵੇ ਹਰ ਸੁਆਮੀ ਤੈਂ ਆਪਣਾ ਨਾਮ ਹਰਿ ਆਪ ਜਪਾਵੇ। ਆਪੇ ਸਤ ਗੁਰ ਮੇਲ ਸੁਖ ਦੇਵੇ, ਆਪਣਾ ਸੇਵਕ ਆਪ ਹਰ ਪਾਵੇ। ਜੋ ਹਰਿ ਕਾ
ਪਿਆਰਾ ਸੋ ਸਭਨਾ ਕਾ ਪਿਆਰਾ, ਜੋ ਹਰਿ ਕਾ ਪਿਆਰਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ
ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ।
ਸਾਰੀਆਂ ਭੈਣਾਂ ਬੋਲੋ। ਧੰਨ ਧੰਨ ਹਾ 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 ਓ ਹੋ ਧੰਨ ਧੰਨ। ਆ ਸੱਚਖੰਡ ਲੱਭਣਾ। ਹਾਂ, ਧੰਨ
ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ।
ਧੰਨ ਧੰਨ ਸਾਰੀਆਂ ਭੈਣਾਂ ਧੰਨ ਹਾ ਹਾ ਓ ਹੋ ਧੰਨ ਧੰਨ। ਬਾਬਾ ਜੀ ਕੌਣ ਨੇ? ਜੋ ਹਰਿ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਜੋ ਹਰਿ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਜੋ ਹਰਿ ਕਾ ਪਿਆਰਾ। ਆਪਣੇ ਸੇਵਕਾਂ ਕੀ ਆਪ ਪੈਜ ਰੱਖੇ, ਆਪਣੇ ਭਗਤਾਂ ਕੀ ਪੈਰੀ ਪਾਵੇ।
ਆਪਣਿਆਂ ਸੇਵਕਾਂ ਕੀ ਆਪ ਪੈਜ ਰੱਖੇ, ਆਪਣਿਆਂ ਭਗਤਾਂ ਕੀ ਪੈਰੀ ਪਾਵੇ। ਆਪਣਿਆਂ ਭਗਤਾਂ ਕੀ ਪੈਰੀ ਪਾਵੇ। ਧਰਮ ਰਾਏ ਹੈ ਹਰ ਕਾ ਕੀਆ, ਹਰ ਜਨ ਸੇਵਕ ਨੇੜ ਨ ਆਵੇ। ਧਰਮ ਰਾਏ ਹੈ ਹਰ ਕਾ ਕੀਆ, ਹਰ ਜਨ ਸੇਵਕ ਨੇੜ ਨ ਆਵੇ। ਜੋ
ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਜੋ ਹਰਿ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਜੋ ਹਰਿ ਕਾ ਪਿਆਰਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਓ ਧੰਨ ਧੰਨ ਬਾਬਾ
ਸਿੰਘ ਜੀ, ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ।
ਸਾਰੀਆਂ ਭੈਣਾਂ ਬੋਲੋ ਧੰਨ ਧੰਨ ਬਾਬਾ ਜੀ। ਸਾਰਿਆਂ ਦੇ ਪਿਆਰੇ ਆ, ਸਾਰਿਆਂ ਦੇ ਪਿਆਰੇ। ਧੰਨ ਧੰਨ ਬਾਬਾ ਦੀਪ
ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ
ਬੋਲੋ ਧੰਨ ਧੰਨ ਹਾ ਹਾ ਓਹ ਧੰਨ ਧੰਨ ਬਾਬਾ ਜੀ। ਤੁਸੀਂ ਕੌਣ? ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਜੋ ਹਰ ਕਾ
ਪਿਆਰਾ।
ਸੋ ਸਭਨਾ ਕਾ ਪਿਆਰਾ, ਜੋ ਹਰਿ ਕਾ ਪਿਆਰਾ।
ਵਾਹਿਗੁਰੂ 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 ਵਾਹਿਗੁਰੂ। 1.5 ਮਿੰਟ ਲਈ ਸਾਰੇ ਸਿਮਰਨ 'ਚ ਹਾਜ਼ਰੀ ਲਾਓ, ਬਾਬਾ ਜੀ ਬੜੇ ਖੁਸ਼ ਹੋਣਗੇ। ਭਗਤੀ ਤੇ ਖੁਸ਼ ਹੁੰਦੇ, ਭਗਤੀ ਤੇ, ਅਭਿਆਸ ਤੇ, ਬੰਦਗੀ ਤੇ ਬਾਬਾ ਦੀਪ ਸਿੰਘ ਖੁਸ਼ ਹੁੰਦੇ ਆ। ਵਾਹਿਗੁਰੂ।
ਵਾਹਿਗੁਰੂ।
ਆਹਾ।
ਵਾਹਿਗੁਰੂ। ਵਾਹਿਗੁਰੂ।
ਵਾਹ ਵਾਹ।
ਵਾਹਿਗੁਰੂ। ਵਾਹਿਗੁਰੂ।
ਬਾਬਾ ਜੀ ਕੌਣ ਨੇ ਜੀ? ਗੁਰਬਾਣੀ ਚੋਂ ਦਰਸ਼ਨ ਕਰਿਓ ਬਾਬਾ ਜੀ ਦੇ ਗੁਣਾਂ ਦੇ। ਸਭ ਜਗ ਤੇਰਾ ਹੋਏ, ਸਭ ਜਗ ਤੇਰਾ ਹੋਏ, ਸਭ ਜਗ ਤੇਰਾ
ਹੋਏ, ਸਭ ਜਗ ਤੇਰਾ ਹੋਏ।
ਜਪੋ ਸਭ ਜਗ। ਵਾਹ ਵਾਹ। ਹਾਂ ਹਾਂ, ਸਾਰਾ ਜੱਗ ਹੀ ਬਾਬਾ ਜੀ ਦਾ। ਓ ਹੋ ਹੋ, ਸਭ ਜਗ ਤੇਰਾ
ਹੋਏ, ਸਭ ਜਗ ਤੇਰਾ ਹੋਏ, ਸਭ ਜਗ ਤੇਰਾ ਹੋਏ, ਸਭ ਜਗ ਤੇਰਾ ਹੋਏ।
ਜਪੋ ਸਭ ਜਗ। ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਬਾਬਾ ਦੀਪ ਸਿੰਘ ਜੀ ਨੇ ਹਰੀ ਨੂੰ ਪੜ੍ਹਿਆ ਵੀ, ਲਿਖਿਆ ਵੀ, ਉਹ ਜਪਿਆ ਵੀ, ਗਾਇਆ ਵੀ। ਇਹ ਕਹਿ ਲਈਏ ਕੋਈ ਧਰਤੀ ਦਾ ਗੁਣ ਨਹੀਂ ਜਿਸ ਗੁਣ ਦੇ ਦਰਸ਼ਨ ਬਾਬਾ ਦੀਪ ਸਿੰਘ ਚੋਂ ਨਾ ਹੋਣ। ਇੱਕ ਜੈਕਾਰਾ ਦਿਓ ਪਿਆਰ ਨਾਲ ਬਾਬਾ ਜੀ ਦੇ ਪਿਆਰ। ਹਰ ਗੁਣ ਬਾਬਾ ਜੀ ਦੇ।
ਇਹ ਗੁਰੂ ਰਾਮਦਾਸ ਜੀ ਦੀ ਪੰਕਤੀ ਉਚਾਰਨ ਕੀਤੀ, ਹਰ ਪੜ੍ਹ ਹਰ ਲਿਖ ਹਰ ਜਪ ਹਰ ਗਾਓ, ਹਰ ਭੌਜਲ ਪਾਰ ਉਤਾਰੀ। ਹਰੀ ਨੂੰ ਪੜ੍ਹ ਵੀ, ਲਿਖ ਵੀ, ਜਪ ਵੀ, ਗਾ ਵੀ। ਹੁਣ ਬਾਬਾ ਜੀ ਦੇ ਕਰੋ ਦਰਸ਼ਨ। ਹਰੀ ਨੂੰ ਪੜ੍ਹਿਆ ਵੀ, ਲਿਖਿਆ ਵੀ, ਚਾਰ ਸਰੂਪ ਗੁਰਮੁਖੀ ਭਾਸ਼ਾ 'ਚ, ਇੱਕ ਅਰਬੀ ਭਾਸ਼ਾ 'ਚ। ਗੁਟਕੇ ਸਾਹਿਬ ਦੀ ਗਿਣਤੀ ਕੋਈ ਨਹੀਂ, ਕਿਤਨੇ ਗੁਟਕੇ ਸਾਹਿਬ ਜਪਜੀ ਸਾਹਿਬ ਜੀ ਦੇ, ਉਦੋਂ ਪ੍ਰੈਸਾਂ ਹੁੰਦੀਆਂ ਨਹੀਂ ਸੀ। ਆਪ ਲਿਖ ਕੇ ਸੰਗਤਾਂ ਨੂੰ ਵੰਡੇ, ਲਿਖਵਾਏ, ਲਿਖਿਆ ਵੀ ਹਰੀ ਨੂੰ, ਜਪਿਆ ਵੀ। ਆ ਜਪਣ ਦੀ ਇਹ ਨਿਸ਼ਾਨੀ ਹੈ। ਅੱਜ ਵੀ ਸਾਬੋ ਕੀ ਤਲਵੰਡੀ ਦੋ ਗਾਗਰਾਂ ਦੇ ਜਦੋਂ ਦਰਸ਼ਨ ਹੁੰਦੇ ਐ, ਇੱਕ ਗਾਗਰ 'ਚ ਛੋਲੇ ਪਾਉਣੇ ਬਾਬਾ ਜੀ ਨੇ, ਇੱਕ ਗਾਗਰ 'ਚ ਜਲ ਪਾਉਣਾ। 8-8 10-10 12-12 ਘੰਟੇ ਦਾ ਅਭਿਆਸ, ਜਿਹਨੂੰ ਤੁਸੀਂ ਕਹਿੰਦੇ ਹੋ ਬਾਬਾ ਦੀਪ ਸਿੰਘ ਜੀ ਦਾ ਭੋਰਾ। ਉਹ ਭੋਰੇ ਦੀ ਖਾਸੀਅਤ ਏ, ਕਦੀ ਗਰਮੀਆਂ ਜਾਓਗੇ ਗਰਮੀ ਨਹੀਂ ਲੱਗੇਗੀ, ਕਦੀ ਸਰਦੀਆਂ ਜਾਓਗੇ ਠੰਡ ਨਹੀਂ ਲੱਗੇਗੀ। ਐਸੇ ਢੰਗ ਨਾਲ ਬਣਾਇਆ ਤੇ ਬਣਾਇਆ ਵੀ ਬਾਬਾ ਜੀ ਨੇ ਆਪ ਹੈ। ਆਖੋ ਸਤਨਾਮ, ਆਪ ਬਣਾਇਆ।